ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਪੰਜਾਬ ਦੇ ਹਾਲਾਤ ਆ ਨਾ, ਅੱਜ ਕੱਲ੍ਹ ਬੜੇ ਨਾਜ਼ੁਕ ਆ, ਕਿਉਂਕਿ ਜ- ਪੰਜਾਬ ਦੇ ਵਿੱਚ ਆਲੇ ਦੁਆਲਿਓਂ ਜਿਹੜਾ ਪਾਣੀ ਆ ਨਾ, ਸਾਰਾ ਪੰਜਾਬ ਦੇ ਉੱਤੇ ਸੁੱਟਿਆ ਜਾ ਰਿਹਾ ਵਾ। ਪੰਜਾਬ ਨੂੰ ਸਮਝੋ ਵੀ ਖਤਮ ਕਰਨ ਦੀ ਤਿਆਰੀ ਦੇ ਵਿੱਚ ਆ। ਪਰ ਇਹਨਾਂ ਨੂੰ ਦੱਸ ਦਈਏ ਵੀ ਸਭ ਤੋਂ ਪਹਿਲਾਂ ਆਪਾਂ ਇਹ ਵੇਖੀਏ ਵੀ ਜਦੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਨਾ, ਤੇ ਉਸ ਟਾਈਮ ਦੇ ਉੱਤੇ ਵੀ ਜਿਹੜੇ ਪਹਾੜੀ ਰਾਜੇ ਸੀਗੇ, ਸਾਡੀਆਂ ਵਿਰੋਧੀ ਧਿਰਾਂ, ਉਹਨਾਂ ਨੇ ਸੋਚਿਆ ਵੀ ਇਹ ਕਿਹੜੀ ਕੌਮ ਨਵੀਂ ਤਿਆਰ ਹੋ ਗਈ ਆ। ਉਹਨਾਂ ਨੇ ਇਸ ਕੌਮ ਨੂੰ ਮਾਰਨ ਦੀ ਪੂਰੀ ਤਿਆਰੀ ਕੀਤੀ। ਉਹਨਾਂ ਨੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚੌਦਾਂ ਤੋਂ ਵੱਧ ਲੜਾਈਆਂ ਲੜੀਆਂ, ਪਰ ਸਾਰੀਆਂ ਲੜਾਈਆਂ ਦੇ ਵਿੱਚ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਇਸ ਤਰ੍ਹਾਂ ਉਹਨਾਂ ਨੇ ਕੌਮ ਨੂੰ ਖਤਮ ਕਰਨ ਦਾ ਸੋਚਿਆ ਵੀ ਕਿਸੇ ਤਰੀਕੇ ਨਾਲ ਇਹ ਜਿਹੜੀ ਨਵੀਂ ਕੌਮ ਸਾਜ ਦਿੱਤੀ ਗਈ ਆ, ਉਹਨੂੰ ਖਤਮ ਕੀਤਾ ਜਾਵੇ। ਪਰ ਉਹਨਾਂ ਨੂੰ ਇੰਨੀ ਗੱਲ ਦਾ ਨਹੀਂ ਪਤਾ ਹੈਗਾ ਵੀ ਉਹਦੇ ਵਿੱਚ ਖੰਡੇ ਬਾਟੇ ਦਾ ਜਿਹੜਾ ਅੰਮ੍ਰਿਤ ਆ ਨਾ, ਉਹ ਸਾਡੇ ਰਗਾਂ ਦੇ ਵਿੱਚ ਦੌੜਦਾ ਪਿਆ ਵਾ, ਤੇ ਇਸ ਕਰਕੇ ਇਹ ਜਿਹੜੀ ਕੌਮ ਹੈ, ਚੜ੍ਹਦੀ ਕਲਾ ਦੇ ਵਿੱਚ ਕੌਮ ਆ। ਇਹ ਕੌਮ ਖਤਮ ਕੌ- ਹੋਣ ਵਾਲੀ ਕੌਮ ਨਹੀਂ ਹੈਗੀ।